لے وی میں چلیا پارسل دین واسطے۔ آہ اک دو پارسل پیک کیتے آ، کرن والے باقی پیک۔ تے بارش بہت ہون ڈئی باہر یار۔ فتح سنگھ، ہاں جی، دسو۔ ہاں جی، ہاں جی، کوئی نہیں، کوئی نہیں، توں وی لاگے ای۔ کہنا لاگے آیا یار ایہدے۔ جدوں باہر کوئی جاندا، اوسے ویلے بھج کے۔ باہر بارش کرو چیک آ رہی۔ ہاں جی، ست سری اکال، کی حال چال، کیویں ہو سارے؟ ٹھیک ٹھاک، ودھیا۔ آؤ کردے آں چھوٹے جیہے ولاگ دی شروعات۔ تے سویر the time تے آپاں چلے آں، تھوڑا جیہا کم آپاں نوں۔ ہاں جی بھا جی، چلیے۔ آہ پیپر جیہے لئے آ تھوڑے جیہے ہرفتح دے کاغذ پتر۔ تے چلو چلیے۔ ہاں جی، ہو گئے ریڈی؟ چلو چلیے۔ اک وار لڑ وی لیا۔ تے بھالو کداں لائے فتح نے۔ توں اٹھو، اٹھو، چلیے ہن، اٹھو، چلو۔ اٹھ میرا پت۔ اوہ سائن کرنے، سائن اوتھے پتا نا، سائن ہونے تیرے اوتھے۔ ٹھیک آ، ودھیا، فرسٹ کلاس۔ پانی گھٹ پی لئیے، فیر چلیے۔ سویر دی بارش پین ڈئی، ہنے رکی اے۔ مینہ وچ گیا سی میں پارسل دین۔ ٹائم ہو چکا وا 2:30 دا۔ لے وی ریڈی شیڈی ہو کے سوہنا سوٹ پایا میرے پت نے اج۔ اج فوٹو لتھنی سی نا، تاں کر کے۔ چلو وی چلیے۔ میں کہندا ٹل دے، لے موٹر سائیکل ٹنگ لیا ای تے جانا تے آپاں گڈی چ۔ بندہ پیا ایہناں نے مینوں۔ او چل چلیے بھراوا، ہن ہو جاؤ گا تیار۔
آہ پت تسیں پا لئی۔
فتح کوئی مندا کہنا؟ فتح۔ بہہ فتح، گڈی چ بہہ توں۔ بیلٹ لا لو، بیلٹ منٹو منٹی۔
چلان نہ ہو جے کتے۔
کل ہو گیا نا چلان۔ کیوں فتح؟
200 روپیہ لیا اوہناں نے۔
چل پئے آپاں۔ تے ہرفتح سنگھ جدوں بیلٹ لاؤندا نا، بس اوہدے نال کھیڈی جاندا بیلٹ دے نال۔
ایویں ای کردا کہ آ اگے ایں پھس گئی اے۔
ایہدے بھا دی کھیڈن والی چیز اے فتح دی تے۔ آیا تاں دیپ گھر، تے دیپ ہونی گھر ای نہیں ہیگے۔ اوہ گئے کتے لگدا، سیلون تے گئے لگدا۔ ممی ڈیڈی ملے آ۔ تے آپاں گئے تھوڑا جیہا کم آپاں، 5 وجے آ۔ تے ہن چلے آں گھر نوں واپس۔ چلیے چاہ پیئے گھٹ گھٹ، فیر چلدے آں۔ لے وی سموسے آ گئے۔ دیپو ہونی تے ملے نہیں، ڈیڈی ہونی ملے۔
دیپو ہونی سیلون تے گئے لگدا۔
آہو۔ آیا سی اگے گھڑی بند ہو گئی، پتہ نہیں کنے چر۔
ਆਏ।
ਕੱਲ ਤੇ ਗਰਮੀ ਬੜੀ ਸੀ ਤੇ।
ਆਹੋ, ਗਰਮੀ ਬਹੁਤ। ਕੱਲ ਤੇ ਬਹੁਤ ਗਰਮੀ। ਮੈਂ ਤੇ ਉਹਨਾਂ ਨੂੰ ਕਿਹਾ ਮੈਂ ਸ਼ਾਮ ਨੂੰ ਜਾਂਦੇ ਆ, ਤੇ ਕਹਿੰਦੇ ਨਹੀਂ, ਸਵੇਰੇ ਸਵੇਰੇ ਜਾਂਦੇ ਆ।
ਫਤਿਹ, ਕਿੱਥੇ ਆਇਆ? ਕਿੱਥੇ ਆਇਆ ਪਤਾ?
ਨਾਨਕੇ ਆਇਆ।
ਖਬਰਾਂ ਲੱਗੀਆਂ ਇੱਧਰ।
ਵਾਕਰ 'ਚ ਤੇ ਮੰਮੀ ਇਹਨੂੰ ਬਿਠਾ ਦਾਂ ਨਾ, ਹੁਣ ਨੀ ਕੰਮ ਕਰਨ ਦਿੰਦਾ, ਮਗਰ ਮਗਰ ਆ ਜਾਂਦਾ। ਝਾੜੂ ਫੇਰਦੀ, ਝਾੜੂ ਦੇ ਉੱਤੇ ਟਾਇਰ ਲੰਘਾਈ ਜਾਂਦਾ ਵਾਕਰ ਦੇ। ਤੇ ਰਾਤੀ ਰਾਤੀ ਆਟਾ ਗੁੰਨਣ ਡਈ, ਇਹਨੇ ਕੀ ਕੀਤਾ, ਪਰਾਤ ਚ ਥੱਲੇ ਬੈਕ ਕਰਤਾ ਇਹਨੇ, ਪਰਾਤ ਵਿੱਚ ਪੈਰ ਪਾ ਪਾ ਲੱਗਾ, ਮੈਂ ਦਬ ਦਬ ਵਾਕਰ ਪਰੇ ਕੀਤਾ, ਉੱਤੇ ਟਾਇਰ ਉਹਦੇ ਲੰਘਾ ਤੇ ਪਰਾਤ ਦੇ ਉੱਤੇ। ਇਹਨੇ ਮਗਰ ਮਗਰ ਰਹਿਣਾ ਤੇ ਜੇ ਰਸੋਈ 'ਚ ਭਾਂਡੇ ਮਾਂਜਦੀ, ਮਗਰੋਂ ਕਮੀਜ਼ ਜਿਹਾ ਖਿੱਚੀ ਜਾਣਾ, ਮੇਰਾ ਮੂੰਹ 'ਚ ਪਾਈ ਜਾਣਾ, ਏਦਾਂ ਕਰਦਾ। ਜਿੱਧਰ ਨੂੰ ਜਾਂਦੀ ਤੇ ਜਿੱਧਰ ਨੂੰ ਇਹ ਵੀ ਜਾਂਦੇ ਨਾ ਕਮਰੇ ਦੇ ਮਗਰ ਮਗਰ ਤੁਰਿਆ ਫਿਰਦਾ। ਇਹ ਵੀ ਬੜੀ ਚਲਾਕ ਬੜਾ ਈ।
ਆ ਜਾਓ, ਆ ਜਾਓ ਬੱਬੂ, ਆ ਜਾਓ ਬੱਬੂ। ਉਹ ਸੋਹਣਾ ਤੋਤਾ ਜਿਹਾ ਆ ਜਾਂਦਾ ਹੈ, ਉਹ ਸੋਹਣਾ ਮਿੱਠੂ ਜਿਹਾ ਆ ਜਾਂਦਾ ਹੈ ਕਦੀ ਕਦੀ।
ਉਹ ਹੁਣ ਨਹੀਂ ਆਉਣਾ ਪੈਂਦਾ।
ਮੇਰੇ ਵੱਲ।
ਜੇ ਡੈਡੀ ਕੋਲ ਚਲ ਗਿਆ ਨਾ, ਫਿਰ ਇਹਨੇ ਕਹਿਣਾ ਮੈਂ ਡੈਡੀ ਕੋਲ ਰਹਿਣਾ, ਫਿਰ ਨਹੀਂ ਇਹਨੇ ਤੁਹਾਡੇ ਵੱਲ ਜਾਣਾ।
ਆ ਮੇਰੇ ਕੋ ਆ ਜਾ।
ਵੇਖੀ ਉਹਨੂੰ ਹੁਣ ਕਹੀ ਆ ਜਾ, ਵੇਖੀ ਜੇ ਹੁਣ ਨਹੀਂ ਆਉਣਾ, ਡੈਡੀ ਕੋਲ ਚਲ ਗਿਆ।
ਆ ਜਾ, ਆ ਜਾ, ਆ ਜਾ, ਆ ਜਾ। ਸ਼ਾਬਾਸ਼, ਸ਼ਾਬਾਸ਼।
ਫਤਿਹ, ਆ ਜਾ।
ਫਤਿਹ, ਆ ਜਾ।
ਆ ਜਾ।
ਕਿੱਥੇ ਕੋ ਜਾਣਾ?
ਆ ਜਾ ਮੇਰੇ ਕੋਲ, ਆ ਜਾ, ਆ ਜਾ।
ਹੁਣ ਨਹੀਂ ਜਾਣਾ। ਚੱਲ ਮੇਰੇ ਕੋਲ ਆ ਜਾ ਭਲਾ, ਮੇਰੇ ਕੋਲ ਆਉਂਦਾ ਹਰ ਫਤਿਹ, ਮੇਰੇ ਕੋਲ ਆਊਗਾ।
ਨਹੀਂ ਹੁੰਦੇ ਹੁਣ।
ਨਹੀਂ ਨਹੀਂ, ਹੁਣ ਨਹੀਂ ਆਉਣਾ।
ਲੈ ਜਾ।
ਆ ਮੇਰੇ ਕੋਲ, ਮੇਰੇ ਕੋਲ ਆ ਜਾ।
ਕਮੀਜ਼ ਵੀ ਕਿੱਡੀ ਲੰਮੀ ਪਾਈ।
ਨਿੱਕਰ ਜਿਹੀ ਇੰਨੇ ਕੁ ਪੈਰ ਦੇ।
ਇਹ ਵੱਡੀ ਹੈ ਥੋੜੀ ਜਿਹੀ ਵੱਡੀ, ਬਾਕੀ ਉਹ ਤੋਂ ਤਾਂ ਠੀਕ ਆ ਕਿ ਲੰਬੀ ਆ ਥੋੜੀ ਟੀ-ਸ਼ਰਟ।
ਨਿੱਕਰ ਪਾਉਣ ਦੀ ਲੋੜ ਹੀ ਨਹੀਂ, ਕਮੀਜ਼ ਲੰਮੀ।
ਏਦਾਂ ਚੱਲਦਾ ਕੋਈ ਵੱਧ ਘੱਟ।
ਵੱਡੇ ਹੋ ਗਏ ਨੇ, ਵੇਖੀ ਨਾ ਵੀਡੀਓ, ਮੈਨੂੰ ਤੇ ਮਾਤਾ ਨੇ ਮੇਰਾ ਜਲੂਸ ਹੀ ਕਢਾਉਂਦੀ ਰਹੀ। ਇਹਨੇ ਮੈਨੂੰ ਕਿਹਾ ਕਰਨਾ, ਮਾਤਾ ਤੂੰ ਤਾਂ ਮੇਰਾ
ਵੱਡੇ ਪਾਏ।
ਹੋ ਜਾਂਦੇ।
ਵੀ ਆ ਗਿਆ।
ਆ ਬੜੀਆਂ ਬੜੀਆਂ ਤਗੜੀਆਂ ਜੁੱਤੀਆਂ ਹੁੰਦੀਆਂ, ਜਿਹਦੇ ਪੈਰ ਥੱਲੇ ਆ ਜਾਏ ਉਹਦਾ ਪੈਰ ਯਾਰ ਨਾ ਮਚਕੋੜਿਆ ਜਾਣਾ, ਸਹੀ ਕਿ ਨਹੀਂ ਗੱਲ?
ਅਸੀਂ ਕਦੋਂ ਦੀ ਡਿੱਕਣ ਡਏ, ਤੈਨੂੰ ਪਤਾ।
ਉਹ ਮੈਂ ਯਾਰ ਥੋੜਾ ਜਿਹਾ ਗਿਆ ਸੀ, ਕੰਮ ਗਿਆ ਸੀ।
ਹਰਗੁਣ ਵੀ ਆਈ ਇੱਧਰ।
ਆ ਗਿਆ ਯਾਰ, ਤੁਸੀਂ ਸੁਣਾਓ।
ਠੀਕ ਠਾਕ, ਵਧੀਆ।
ਲੈ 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 ਹਰਗੁਣ, ਫੁੱਫੜ ਜੀ ਕਹਿੰਦੇ ਕੀ ਹਾਲ ਹੈ?
ਕੀ ਹਾਲ ਵਾ?
ਇੱਧਰ ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਭੂਆ ਨੂੰ। ਸਤਿ ਸ਼੍ਰੀ ਅਕਾਲ ਕਰਦੇ।
ਉਹ ਮਸਤ, ਆਪਣੇ ਕੰਮਾਂ 'ਚ ਮਸਤ ਆ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਬੁਲਾਈ ਹੋਈ।
ਉਹਨੇ ਉਹਨਾਂ ਖੇਡਣਾ।
ਨਹੀਂ ਨਹੀਂ, ਪੁੱਤ ਜੋ।
ਸਤਿ ਸ਼੍ਰੀ ਅਕਾਲ।
ਓਏ, ਕੋਈ ਨਹੀਂ ਗੱਲਾਂ ਕਰਦਾ ਸੀ, ਕੋਈ ਨਹੀਂ ਗੱਲਾਂ ਕਰਦਾ ਸੀ, ਕੋਈ ਨਹੀਂ ਗੱਲਾਂ ਕਰਦਾ। ਉਹਦਾ ਧਿਆਨ ਤੇ ਉਹਨੇ ਉਹਨਾਂ ਖੇਡਣਾ।
ਨਹੀਂ।
ਉਹਨੂੰ ਕਹੋ ਚੁੱਪ ਕਰ ਜਾਓ, ਉਹ ਚੁੱਪ ਕਰ ਜਾਓ।
Bag, bag. ਫਤਿਹ ਕਹਿੰਦਾ ਮੈਂ ਵੀ ਜਾਣਾ ਸਕੂਲ।
ਲੈ ਜਾਓ ਭਾਵੇਂ।
ਲੈ ਜਾਏਗੀ ਸਵੇਰੇ ਸਕੂਲ?
ਮੈਡਮ ਕਿੱਦਾਂ ਗੁੱਸੇ ਹੋਈ ਸੀ? ਮੈਡਮ ਕਿੱਦਾਂ ਗੁੱਸੇ ਹੋਈ? ਕਿੱਦਾਂ ਕਿੱਦਾਂ ਮੂੰਹ ਬਣਾਉਂਦੀ?
ਕਿੱਦਾਂ ਮੂੰਹ ਬਣਾਉਂਦੀ?
ਬੜਾ ਸੋਹਣਾ ਤਾਂ ਜਾਣ ਲੱਗ ਪਈ, ਰੋਂਦੀ ਨਹੀਂ ਜ਼ਿਆਦਾ। ਠੀਕ ਹੀ ਆ, ਮਾੜਾ ਮੋਟਾ ਰੋਂਦੀ ਕਿਸੇ ਵੇਲੇ। ਹੈਂ?
ਨਹੀਂ, ਯਾਦ ਕਿਹਦੀ ਹੁੰਦੀ ਉੱਥੇ? ਯਾਦ ਚੇਤੇ ਕਿਹਨੂੰ ਕਰਦੀ ਹੁੰਦੀ ਸਕੂਲ?
ਕੌਣ ਚੱਲ ਜਾਂਦਾ ਛੱਡ ਕੇ? ਛੱਡ ਕੇ ਕੌਣ ਆਉਂਦਾ ਹੁੰਦਾ? ਤੇ ਲੱਭਦਾ ਕੌਣ? ਲੱਭਦਾ ਕੌਣ ਨਹੀਂ ਉੱਥੇ? ਪਾਪਾ ਨੂੰ ਲੱਭਦਾ। ਮੈਨੂੰ ਕਹੋਗੀ ਮੈਂ ਉੱਥੇ ਲੱਭਦਾ ਹੀ ਰਿਹਾ, ਤੁਸੀਂ ਪਤਾ ਨਹੀਂ ਕਿੱਥੇ ਚੱਲ ਗਏ।
ਉੱਥੇ ਬੱਚਿਆਂ ਦੇ ਨਾਂ ਕੀ ਬੱਚਿਆਂ ਦੇ?
ਸਲੂਨ ਤੇ ਗਏ, ਸਲੂਨ ਤੋਂ ਆਇਆ।
ਮੈਂ ਸਲੂਨ ਤੋਂ ਆਇਆ ਹੁਣ, ਹੁਣ ਸਲੂਨ।
ਬੱਚਾ, ਉਹਨਾਂ ਦੇ ਨਾਂ ਕੀ ਆ? ਨਾਂ ਕੀ ਉਹਨਾਂ ਦਾ?
ਆਹ ਤੇ
ਨਹੀਂ, ਗੁਰਨੂਰ ਖਰੇ ਤੂੰ ਤੇ ਅੱਗੇ ਆਖਣੀ ਗੁਰਨੂਰ।
ਨਹੀਂ ਨਹੀਂ, ਗੁਰਨੂਰ ਨਹੀਂ, ਮੁੰਡੇ ਦਾ ਜਿਹੜਾ ਮਾਰਦਾ ਹੈ।
ਹਾਂ।
ਉਹਦਾ ਨਾਂ ਕੀ ਆ? ਗੁਰਫਤਿਹ ਖਣੀ ਇਦਾਂ ਆ।
ਜਿਹੜਾ ਮਾਰਦਾ ਸੀ ਮੁੰਡਾ, ਉਹਦਾ ਨਾਂ ਕੀ?
ਨਹੀਂ, ਉਹਦਾ ਨਾਂ ਪਤਾ ਨਹੀਂ ਮੈਂ ਕੀ ਨਾਂ ਲੈਂਦੀ, ਪਤਾ ਨਹੀਂ ਗੁਰ ਇਦਾਂ ਕਰਕੇ ਆ ਕੁਛ ਨਾਂ।
ਚਲੋ।
ਫਤਿਹ ਨੂੰ ਕਿੱਦਾਂ ਸੋਹਣਾ ਕਹਿੰਦੀ, ਹੱਸਦਾ ਈ ਉਹ। ਇਹ ਕੀ ਕਰਦਾ ਵਾ?
ਕਿੰਨਾ ਕਿੰਨਾ ਕੁ ਹੱਸਦਾ ਆ?
ਇੱਕ ਹੱਥ ਨਾ ਮੂੰਹ ਚ ਪਾ ਦੇ।
ਧਿਆਨ।
ਕਿੰਨਾ ਕੁ ਹੱਸਦਾ ਆ?
ਦੰਦੀ ਵੱਢ ਦਿੰਦਾ ਨਿਆਣਾ।
ਵੜ ਦੇਣੀ ਹੱਥ।
ਦੰਦੀ ਵੱਢ ਦਿੰਦਾ?
ਹਾਂ।
ਉਂਗਲ ਨਾ ਮੂੰਹ 'ਚ ਪਾਈ।
ਦੰਦੀਆਂ ਆਪਣੀਆਂ ਵੱਢਦਾ ਹੁਣ ਇਹ।
ਸਹੀ ਗੱਲ ਆ?
ਆਪਣੀਆਂ ਵੱਢਦਾ। ਅਜੇ ਹੁਣ ਮੰਮੀ ਦੇ ਵੱਢੀ।
ਆਹੋ, ਮੈਂ ਤੇ ਚੀਕਾਂ ਕਢਾ ਦਿੱਤੀਆਂ। ਮੈਂ ਆਪਣੇ ਧਿਆਨ ਨਾਲ ਤਾਂ ਹੱਥ ਚ ਪਾ ਦੇ।
ਅੱਛਾ, ਗੁੜੀਆ ਦਾ ਹੋਣਾ।
ਆਂਦੀ ਨੂੰ ਗੁੜੀਆ ਦਾ ਟਨ ਟਨ ਟਨ।
ਇਹ ਚਲਾ ਕੇ, ਚਲਾ ਕੇ ਦੋ। ਚੱਲਦੀ।
ਇਹ ਹਿੱਕ ਨੱਪ ਇਹਦੀ। ਕਲੇਜਾ ਨੱਪੀ ਦਾ, ਕਲੇਜਾ ਨੱਪ ਮਾੜਾ।
ਅੱਗੇ ਚਲਾਈ ਇਹਨੇ, ਉਹ ਕੰਨ ਜਿਹੇ ਜਗਦੇ ਉਹਦੇ।
ਉਹ ਚਲਾਈ ਬੜਾ।
ਉਹ ਦੰਦੀ ਵੱਢ ਦੇਣੀ ਉਹਨੇ।
ਦੰਦੀ ਵੱਢ ਦੇਣੀ। ਲਾਗੇ ਨਾ ਉੱਤੇ ਕਰ।
ਛੁੱਟੀ ਕਰਨ ਦਾ ਮਾਹੌਲ ਬਣਾਉਣ ਡਈ ਆਪੇ ਈ।
ਸਹੀ ਗੱਲ ਏ, ਦਿਨ ਦੋ ਹੋਏ ਸਕੂਲੇ ਜਾਂਦੀ ਨੂੰ।
ਆਹੋ, ਤਿੰਨ ਦਿਨ ਹੋਏ, ਮੈਂ ਨਾ ਹਫ਼ਤਾ ਤਾਂ ਲੱਗਾ ਪੂਰਾ, ਫਿਰ ਮੁੜ ਕੇ ਛੁੱਟੀ ਆ ਜਾਣੀ ਇੱਕ ਵਿੱਚ। ਹਨਾ? ਭਰਾਵਾ, ਮੈਡਮਾਂ ਕਹਿੰਦੀਆਂ ਆ, ਇੱਥੋਂ ਪਤਾ ਲੱਗਦਾ ਵਧੀਆ ਸਕੂਲ ਦਾ। ਉਹ ਕਹਿੰਦੀ ਵੀ 9 ਵਜੇ ਤੋਂ ਲੇਟ ਕੋ ਆਏ।
ਦੰਦੀ ਵੱਢਣ ਲੱਗਾ, ਉਹਨੇ ਐਂ ਮੂੰਹ ਕੀਤਾ, ਮਸਾਂ ਬਚੀ। ਹਾਂਜੀ, ਮੈਂ ਡਰ ਗਈ।
ਵੇਖਿਆ ਨਹੀਂ ਤਾਂ ਵੇਖਿਆ।
ਹੈਂ? ਤੂੰ ਹਾਂ ਕੀ ਖਾਣ ਡਈ ਏਂ? ਐਂ ਨੂੰ ਮੂੰਹ ਕਰ, ਇੱਧਰ ਨੂੰ ਕਰ। ਹਾਂ ਕੀ ਖਾਣ ਡਈ? ਚਿਪਸ? ਆਹ ਕਰਾਇਆ ਮੂੰਹ ਤੇ, ਆਹ ਕੀ ਕਰਾਇਆ? ਮੈਂ ਨਹੀਂ ਖਾਣਾ। ਆਹ ਕਰਾਇਆ। ਕੀ ਵੱਜਾ ਵਾ? ਟੱਬ? ਕੀ ਵੱਜਾ? ਸਕੂਲ ਵਾਲਾ ਬੈਗ ਕਿੱਥੇ ਆ ਹਰਗੁਣ? ਸਕੂਲ ਵਾਲਾ ਬੈਗ ਕਿੱਥੇ? ਬੈਗ? ਸਕੂਲ ਵਾਲਾ ਬੈਗ ਕਿੱਥੇ? ਬੈਗ? ਬੈਗ ਕਿੱਥੇ ਸਕੂਲ ਵਾਲਾ? ਆਹ ਤੇ ਨਹੀਂ ਪਿਆ? ਕਾਪੀ ਹੈਗੀ ਵਿੱਚ, ਪੈਨ ਹੈਗਾ? ਕੀ ਕੀ ਪੜ੍ਹਿਆ ਹੈਂ? ਮੈਂ ਵੀ ਰਸੋਈ ਵੇਖਣ ਆਇਆ ਉੱਪਰ ਜਿਹੜੀ ਬਣਾਈ ਆ। ਉੱਥੋਂ ਗੈਪ ਪੈ ਗਿਆ ਨਾ ਥੋੜ੍ਹਾ ਬਹੁਤ।
ਇਹ ਗੈਪ ਵਾਲਪੇਪਰ ਲਾ ਦਾਂਗੇ, ਕੋਈ ਚੱਕਰ ਨਹੀਂ ਯਾਰ, ਵੇਖ ਲਾਂਗੇ।
ਤੇ ਪਲਾਈ ਦਾ ਪੀਸ ਮਾਰ ਕੇ ਬੰਦ
ਪਲਾਈ ਦਾ ਪੀਸ ਮਾਰ ਕੇ ਨਾ। ਆਹ ਠੀਕ ਆ, ਵਿੱਚ ਪੇਂਟ ਕਰਤਾ ਯਾਰ ਲਿਆ ਕੇ।
ਸਹੀ ਆ। ਆਹ ਟਾਇਲ ਉੱਤੇ ਲਵਾਈ ਨਾ, ਇਹ ਟਾਇਲ ਦਾ ਇਹ ਵਾ ਕਿ ਇੱਥੋਂ ਜੇ ਮੋਲਡਿੰਗ ਜਿਹੀ ਬਣਦੀ, ਉਹ ਨਹੀਂ ਬਣਦੀ ਹਨਾ ਦੋਹਰੀ। ਬਾਕੀ ਸੋਹਣੀ ਬਣੀ ਆ। ਤੇ ਵਾਲਪੇਪਰ ਕਿੱਥੇ ਲਾਉਣਾ?
ਠੀਕ ਆ, ਆਹ ਚੀਜ਼ ਗੋਲ ਕਰਨੀ ਆ, ਕੀਤੀ ਨਹੀਂ, ਚੇਤਾ ਭੁੱਲ ਗਿਆ ਯਾਰ, ਇਹਨੇ ਤੇ ਵੱਢ ਦੇਣਾ, ਸਿਰ ਵੱਢ ਦੇਣਾ ਕਿਸੇ ਦਾ।
ਇਹ ਇਦਾਂ ਦਾ ਕਰਾ ਲਈ ਨਾ ਉਹਦੇ ਕੋਲ ਗ੍ਰਾਈਂਡਰ ਦੇ ਨਾਲ।
ਗ੍ਰਾਈਂਡਰ ਜਿਹਦੇ ਨਾਲ। ਆਹ ਠੀਕ ਹੈ ਯਾਰ, ਕੀਤੀ ਹੋਏ ਤੇ ਕਿੰਨੇ 10 ਪਲੇਟਾਂ ਨਹੀਂ ਹੋਣਗੀਆਂ ਯਾਰ। ਆਹ ਠੀਕ ਹੈ ਵੀ ਹੱਥ ਨਾਲ ਲਿਬੜ ਜਾਣ। ਇਹ ਜੇ ਉਹ ਲਾਉਣਾ ਹੋਵੇ, ਇੱਥੇ ਚਿੱਟਾ ਸੀਮਿੰਟ ਭਰਨਾ ਨਾ ਜੀ ਕਾਲਾ।
ਇਹ ਕੀ ਲਾਇਆ ਫਿਰ? ਸਿਲੀਕੋਨ?
ਇਹ ਰੰਗ ਲਾਇਆ ਜਿਹੜਾ ਰੰਗ ਆ, ਰੰਗ ਮਤਲਬ ਇੱਥਾਂ ਚ ਲਾਉਣ ਵਾਲਾ।
ਨਹੀਂ, ਆਹ ਤੇ ਵਧੀਆ ਬਣ ਗਈ ਯਾਰ ਰਸੋਈ। ਆਹ ਟਾਇਲ ਕਿੰਨੇ ਦੀ ਪਈ ਇੱਕ?
ਇਹ 900 ਦੀਆਂ ਦੋ।
ਮਹਿੰਗੀਆਂ ਦਿੱਤੀਆਂ?
ਭਾਜੀ, 600 ਦੀਆਂ ਵੀ ਹੁੰਦੀਆਂ।
ਇੱਕ 400 ਦੀ ਵੀ ਹੁੰਦੀ ਸੀ।
ਹਾਂ, ਹੁੰਦੀਆਂ, ਬੜੇ ਤਰ੍ਹਾਂ ਦੀ ਕੁਆਲਿਟੀ ਆਉਂਦੀ ਆ, ਪਰ ਇਹ ਆ ਵੀ ਫਿਰ ਕੁਆਲਿਟੀ ਕੁਆਲਿਟੀ ਦਾ ਫਰਕ ਹੈ। ਉਹ ਕਹਿੰਦਾ ਇੱਥੇ ਖਲੋ ਜਾ ਭਾਵੇਂ, ਉਹਨੇ ਰੱਖ ਕੇ ਕਹਿੰਦਾ ਭਾਵੇਂ ਖਲੋ ਜਾ ਇੱਥੇ। ਇਹ ਸਿਲੀਕੋਨ ਲਾਈਆਂ ਜੇ, ਆਹ ਤੇ ਐਵੇਂ ਐ ਕੀਤਾ ਵਾ, ਇਹ ਸਭ ਸਿਲੀਕੋਨ ਖਲਾਤੀਆਂ ਏਦਾਂ ਈ।
ਅੱਛਾ।
ਤੁਪਕੇ ਜਿਹੇ ਲਾ ਕੇ ਨਾ ਸਿਲੀਕੋਨ ਦੇ।
ਨਹੀਂ, ਠੀਕ ਹੈ, ਪਤਾ।
ਤੇ ਆਹ ਉੱਤੇ ਬਸ ਏਦਾਂ ਮੈਂ ਨਾ ਉੱਤੇ ਕੋਠੇ ਜਾ ਕੇ ਨਾ ਮੇਰੂ ਪਾਇਆ ਜਿਹੜਾ ਮੋਟਾ।
ਤੇ ایتھے ایہہ ہن چالو ای حساب دی ہے نا کچن۔
ਮੈਂ ਆਹ ਤੁਹਾਡੇ ਕੋਲ ਨਾ ਮਾੜਾ ਜਿਹਾ, ਮੇਰਾ ਇਰਾਦਾ ਤੁਸੀਂ ਵਿਹਲੇ ਹੋ ਜਾਓ ਨਾ, ਰੱਖੜੀ ਰੁਖੜੀ ਲੰਘਾ ਲਓ ਵੀ ਚੰਗੀ ਤਰ੍ਹਾਂ ਵਿਹਲੇ ਹੋ ਜਾਓ, ਫਿਰ ਇੱਥੇ ਪੱਲੇ ਲਾ ਦਿਓ, ਠੀਕ ਹੈ, ਸਿੱਧੇ।
ਬੋਰਡ اک لے آواں، ਕੋਈ ਨਹੀਂ।
ਦੋ ਲਾ ਜਾਣਗੇ। ਵੇਸਟਿੰਗ ਪੈਪ ਤੇ ਵੇਖ ਮੇਰਾ ਭਰਾ, ਆਹ ਟੂਟੀ ਕਿੱਧਰੋਂ ਦੀ ਲਾਈ ਭਲਾ? ਪਿੱਛੋਂ ਦੀ ਬਾਹਰੋਂ ਬਾਹਰ ਓਪਨ ਚ ਲਾਤੀ ਕੋਠੇ ਤੇ ਲਿਆ ਕੇ ਸਿੱਧਾ ਬਾਹਰੋਂ ਬਾਹਰ ਹੀ ਪੈਪ।
ਮੈਂ ਗੁਆਂਢੀਆਂ ਨੇ ਕਹਿਣਾ ਕੁਛ।
ਨਹੀਂ ਨਹੀਂ, ਉਹ ਜਦੋਂ ਬਣਾਉਣਗੇ ਫਿਰ ਉਦੋਂ ਸਹੀ ਹੈ, ਜੇ ਕਿੰਨੇ ਬਣਾਉਣਾ। ਇੱਧਰ ਆਓ, ਤੁਹਾਨੂੰ ਵੇਸਟਿੰਗ ਪੈਪ ਵਿਖਾਉਣਾ ਹੁਣ।
ਨਹੀਂ, ਠੀਕ ਹੈ, ਵਧੀਆ ਬਣ ਗਿਆ।
ਆਹ ਭਾਈ ਇੱਧਰ ਵੇਸਟਿੰਗ ਪੈਪ।
ਫਸਟ ਕਲਾਸ, ਵਧੀਆ ਪ੍ਰੋਗਰਾਮ ਬਣ ਗਿਆ। ਚਲੋ।
ਓਕੇ ਕੰਮ।
ਆਪਣੇ ਪਾ ਛੱਡਿਆ।
ਠੀਕ ਆ ਯਾਰ, ਚੱਲੀ ਜਾਂਦਾ ਯਾਰ, ਹੈਂ।
ਆ ਸਿੱਧਾ ਮਿਲਾ ਦੇਣਾ ਸੀ ਨਾਲ ਬਾਊ।
ਮਿਲਾਇਆ ਨਹੀਂ, ਫਿਰ ਪੱਤੀ ਜਿਹੜੀ ਗਾਂਹ ਜਾਣੀ ਨਾ ਇੱਥੇ, ਹੁਣ ਮੈਂ ਇੱਕ ਪਤਲੀ ਜਾਲੀ ਲਾ ਦੇਣੀ, ਪੱਤੀ ਨਾਲ ਬਲੌਕ ਹੋ ਜਾਣੀ। ਇੱਥੇ ਐਮਰਜੈਂਸੀ ਵਾਸਤੇ ਨਾ ਕੋਈ ਜੁਗਾੜ ਐਸਾ ਰੱਖੂੰਗਾ ਤੇ ਐ ਲਾ ਦੂੰਗਾ ਜਾਲੀ ਜੀ। ਜਦੋਂ ਮੀਂਹ ਆਇਆ ਕਰੂ, ਜਦੋਂ ਮਤਲਬ ਜ਼ਿਆਦਾ ਮੀਂਹ, ਉਦੋਂ ਜਾਲੀ ਕੱਢ ਕੇ ਸਾਈਡ ਤੇ ਰੱਖਤੀ, ਜਾਂਦਾ
ਥੋੜਾ ਅਚਾ ਪਿਆ, ਪਰ ਉੱਚਾ ਹੋਣਾ ਨਹੀਂ, ਨਹੀਂ ਤੇ ਹੋਦੀ ਬਣਵਾ ਲੈਂਦੇ ਇੱਥੇ ਨਾ। ਇੱਥੇ ਪਿੱਛੇ ਜਿਹੇ ਹੋਦੀ ਬਣਵਾ ਲੈਂਦੇ, ਉੱਚਾ ਉਹਦੇ 'ਚ ਜਾਲੀ ਪਾ ਦਿੰਦਾ।
ਹੋਰ ਕੀ ਯਾਰ, ਇਹ ਟਾਈਮ ਪਾਸ ਕੀਤਾ ਵੀ ਕੀ ਕਰਨਾ ਹੈ ਯਾਰ।
ਨਹੀਂ, ਠੀਕ ਆ, ਵਧੀਆ, ਨਾਲੇ ਉੱਪਰ ਦਾ ਬੰਦਾ ਚਲੋ ਧੁੱਪੇ ਧੁੱਪੇ ਗਾਂਹ ਸਿਆਲ ਆਉਣ
ਆਹ ਟੂਟੀ ਇੱਕ ਇੱਧਰ ਲਾਈ ਚੰਗੀ ਆ, ਇੱਥੇ ਲਾਤੀ।
ਵਧੀਆ, ਭਾਂਡੇ ਭੁੰਡੇ ਧੋਣ ਵਾਸਤੇ। ਆਹ ਚੁਕਾ ਦੇਣਾ, ਆਹ ਕੀ ਰੱਖਿਆ?
ਇਹ ਯਾਰ ਰੱਖੀ ਹੈ। ਆਹ ਇੱਥੋਂ ਖਰਾਬ ਹੋਈ ਟੈਂਕੀ ਆ, ਆਹ ਵੇਖੋ। ਇਹ ਜਿੱਦਾਂ ਨਾ ਟੈਂਕੀ ਥੋੜੀ ਮਾੜੀ।
ਉਦਾਂ ਮਣਿਆਦ ਹੋ ਗਈ ਹੁਣ।
ਓ ਯਾਰ, ਉਦਾਂ ਮਜ਼ਬੂਤ ਵੇਖ ਅਜੇ ਵੀ ਕਿੰਨੀ ਆ। ਉਹ ਵੇਖੋ, ਕੂੜਾ ਤੇ ਵੇਖੋ ਵਿੱਚ ਕਿੰਨਾ ਹੈਗਾ।
ਇਹਨੂੰ ਪਲਾਟ ਛੱਡ ਛੁੱਡਾ ਨਹੀਂ ਤੇ।
ਏਦਾਂ ਵੀ ਪਾਣੀ ਪੀਂਦੇ ਰਹੇ ਆ ਉਹ ਯਾਰ।
ਉਹ ਗੰਦੀ ਹੈ ਟੈਂਕੀ।
ਬੜੀ ਗੰਦੀ ਲਾਈ ਟੈਂਕੀ।
ਚਲੋ, ਵਧੀਆ ਬਣ ਗਿਆ ਪ੍ਰੋਗਰਾਮ।
ਠੀਕ ਹੈ।
ਲਓ ਜੀ, ਪਹੁੰਚ ਗਏ ਆ ਘਰ। ਤੇ ਇਹ ਸੀ ਅੱਜ ਦਾ ਵਲੌਗ, ਤੇ ਜੇ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਕਮੈਂਟ ਜ਼ਰੂਰ ਕਰਿਓ। ਤੇ ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਬਾਏ। ਫਤਿਹ, ਬਾਏ ਕਹਿ ਦੋ। ਰੋਟੀ ਪਾਣੀ ਦੀ ਤਿਆਰੀ, ਕੀ ਬਣਾਉਣ ਲੱਗੇ? ਤੋਰੀਆਂ? ਹੈਂ?
ਤੋਰੀਆਂ ਬਣਾਉਣ ਲੱਗੇ।
ਇੱਥੇ ਹਰਫਤਿਹ ਲੱਗੇ ਕਾਰਟੂਨ 'ਚ ਬਸ, ਇਹ ਜਿਉਂ ਸਵੇਰ ਤੋਂ ਸ਼ੁਰੂ ਹੁੰਦੇ ਆ, ਬਸ ਇਹ ਵੀ ਚੰਗੀ ਅੱਤ ਕਰਾਉਂਦਾ। ਆ ਵੇਖੋ।